ਜਿਉ ਸੋਰਠ ਮਹਲਾ ਪੰਜਵਾਂ ਗੁਰਪੂਰੇ ਕੀਤੀ ਪੂਰੀ ਪ੍ਰਭ ਰਵ ਰਹਿਆ ਭਰਪੂਰੀ ਕੇਮ ਕੁਸਲ ਪਿਆਸ ਨਨ ਪਾਰ ਬ੍ਰਹਮ ਬਿਟਹੁ ਕੁਰਬਾਨਾ ਗੁਰਪੂਰੈ ਕੀਤੀ ਪੂਰੀ ਪ੍ਰਭ ਰਵ ਰਹਿਆ ਪਰ ਪੂਰੀ ਖੇਮ ਕੋਸਲ ਭਾਇ ਇਸਨਨ ਪਾਰ ਬ੍ਰਹਮ ਬਿਟੋ ਹੋਂ ਕੁਰਬਾਨਾ ਗੁਰ ਕੇ ਚਰਨ ਕਵਲ ਰਿਤ ਧਾਰੇ ਬੇਗਨ ਨਾ ਲਾਗੇ ਤਿਲਕ ਕੋਈ ਕਾਰਜ ਸਗਲ ਸਵਾਰੇ ਰਾਮ ਮੇਨ ਸਾਧੂ ਧਰਮਤ ਖੋਏ ਪਦਤ ਪੁਨੀਤ ਸਭ ਹੋਏ RAMDAS ਸ੍ਰੋ ਵਰਣਤੇ ਤਬਲਾਥੇ ਪਾਕ ਮਤੇ ਗੁਣ ਗੋਬਿੰਦ ਨਿਤ ਗਾਈਏ ਸਾਧ ਸੰਗ ਮਿਲ ਧਾਈਏ ਮਨ ਬਾਛਤ ਫਲ ਪਾਏ ਗੁਰ ਪੂਰਾ ਦਿਦੇ ਧਾਈਏ ਗੁਰ ਗੋਬਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭੇ ਆਪਣਾ ਬਿਰਦ ਰਖਾਇਆ ਗੁਰ ਗੋਬਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਰਬੇ ਆਪਣਾ ਬਿਰਦ ਰਖਾਇਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ